ਤੇ ਇੱਥੋਂ ਆਪਾਂ ਚੱਲਦੇ ਆਂ। ਆ ਅੱਗੇ ਵੀ ਕੁਝ ਝੂਲੇ ਨੇ, ਆ ਵੀ ਛੋਟੇ ਬੱਚਿਆਂ ਵਾਲੇ ਝੂਲੇ ਨੇ, ਦੇਖੋ। ਇਸ ਤਰ੍ਹਾਂ ਦੇ ਬਹੁਤ ਝੂਲੇ ਆਪਾਂ ਨੂੰ ਇੱਥੇ ਮਿਲ ਜਾਣਗੇ ਇਹ carnival ਦੇ ਵਿੱਚ। ਬਹੁਤ ਵੱਡਾ ਇਹ carnival ਆ। ਜਿਵੇਂ ਆ ਵੀ ਛੋਟੇ ਬੱਚਿਆਂ ਵਾਲੇ ਝੂਲੇ ਨੇ ਆਹ ਜਿਹੜੇ ਤੁਸੀਂ ਦੇਖ ਰਹੇ ਹੋ ਹਨਾ। ਆਹ ਮੋਟਰਸਾਈਕਲ ਆ ਗਏ ਬਣੇ ਹੋਏ, ਆਹ ਮੋਟਰਸਾਈਕਲ ਆ ਗਏ ਦੇਖੋ। ਇਹਨਾਂ ਦੀ ਅਲੱਗ-ਅਲੱਗ ਟਿਕਟ ਹੁੰਦੀ ਹੈ, ਕਿਸੇ ਦੀ ਤੀਹ ਰੁਪਏ, ਕਿਸੇ ਦੀ ਚਾਲੀ ਰੁਪਏ ਹੈ ਨਾ। ਤੇ ਇੱਧਰਲੀ ਸਾਈਡ ਵੀ ਆ ਸਾਹਮਣੇ ਲੱਗਿਆ ਹੋਇਆ ਛੋਟੇ ਬੱਚਿਆਂ ਵਾਲਾ। ਤੇ ਇੱਧਰ ਆ ਸਾਹਮਣੇ ਟ੍ਰੇਨ ਆ ਜਿਹੜੀ ਚੱਲ ਰਹੀ ਹੈ, ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਦੇ ਬਹੁਤ ਸਾਰੇ ਝੂਲੇ ਆਪਾਂ ਨੂੰ ਇਹ carnival ਦੇ ਵਿੱਚ ਮਿਲ ਜਾਣਗੇ। ਆ ਵੀ ਛੋਟੇ ਬੱਚਿਆਂ ਵਾਲਾ ਆ ਗਿਆ। ਆ ਇੱਧਰ ਵੀ ਕੁਝ ਝੂਲੇ ਨੇ ਛੋਟੇ ਬੱਚਿਆਂ ਵਾਲੇ। ਆ ਛੋਟੀਆਂ ਛੋਟੀਆਂ ਗੱਡੀਆਂ ਨੇ ਇੱਥੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਆ ਵੀ ਟ੍ਰੇਨ ਆ ਗਈ। ਬਾਕੀ ਸੱਤ ਸਵਾ ਸੱਤ ਦਾ ਜਿਹੜਾ ਸਮਾਂ ਹੋ ਗਿਆ, carnival ਕਾਫੀ ਭਖ ਗਿਆ, ਆਲੇ ਦੁਆਲੇ ਕਾਫੀ ਇਕੱਠ ਆ, ਦੇਖ ਸਕਦੇ ਹੋ। ਤੇ ਆਹ ਸਾਈਡ ਇੱਥੇ ਜਿਹੜੀਆਂ ਸ਼ਾਪਸ ਨੇ ਲੱਗੀਆਂ ਹੋਈਆਂ ਦੁਕਾਨਾਂ ਹਨਾ, ਇਹ ਵੀ ਆਪਾਂ ਦਿਖਾਵਾਂਗੇ। ਪਹਿਲਾਂ ਆਹ ਸਾਰਾ ਤੁਹਾਨੂੰ ਝੂਲਿਆਂ ਵਾਲਾ ਦਿਖਾਈਏ, ਤੇ ਉਧਰ ਆਹ ਸਾਹਮਣੇ ਬੱਚੇ ਹੈਗੇ ਵੀ ਨੇ ਝੂਲੇ ਦੇ ਉੱਪਰ, ਇਹ ਵੀ ਆਪਾਂ ਦਿਖਾਉਂਦੇ ਆ ਤੁਹਾਨੂੰ। ਆਹ ਦੇਖ ਸਕਦੇ ਹੋ ਤੁਸੀਂ, ਆ ਵੀ ਕਾਫੀ ਨਵੇਂ ਤਰੀਕੇ ਦਾ ਮੈਂ ਪਹਿਲੀ ਵਾਰ ਦੇਖ ਰਿਹਾ। ਲਓ ਜੀ, ਆਹ ਹਵਾ ਦੇ ਨਾਲ ਇਹਦੇ 'ਚ ਬੈਲੂਨ ਘੁੰਮ ਰਹੇ ਨੇ। ਇਹ ਵੀ ਛੋਟੇ ਬੱਚਿਆਂ ਲਈ ਆ, ਉੱਥੋਂ ਸਾਹਮਣੇ ਐਂਟਰੀ ਹੁੰਦੀ ਹੈ, ਇਹ ਵਿੱਚ ਸਾਰੀ ਇਹਦੇ ਹਵਾ ਭਰੀ ਹੋਈ ਹੈ। ਲਓ ਜੀ, ਤੇ ਇੱਧਰ ਵੀ ਆ ਛੋਟੇ ਬੱਚਿਆਂ ਵਾਲੇ ਕੁਛ ਝੂਲੇ ਨੇ ਹਨਾ, ਇਹ ਸਾਰੇ ਛੋਟੇ ਬੱਚਿਆਂ ਵਾਲੇ ਨੇ। ਮਤਲਬ ਛੋਟੇ ਆ ਵੱਡੇ ਆ ਹਰੇਕ ਵਾਸਤੇ ਇੱਥੇ ਇੰਜੋਏ ਦੇ ਲਈ ਜਿਹੜਾ ਸਾਧਨ ਹੈਗਾ। ਆਹ ਦੇਖ ਸਕਦੇ ਹੋ ਇੱਥੇ ਛੋਟੇ ਛੋਟੇ ਬੱਚੇ ਇੰਜੋਏ ਵੀ ਕਰ ਰਹੇ ਨੇ। ਲਓ ਜੀ, ਹਾਂਜੀ ਹਾਂਜੀ, ਵਲੌਗ ਬਣ ਰਹਾ ਹੈ YouTube YouTube ਆ ਬਾਈ ਕਹਿੰਦਾ ਵਲੌਗ ਬਣਦਾ, ਮੈਂ ਕਿਹਾ ਭਾਈ ਵਲੌਗ ਬਣਦਾ ਹੈ ਜੀ।
हमें भी वायरल करवा दो।
ਹਾਂ ਹੋ ਗਿਆ ਵਾਇਰਲ ਬਾਈ, ਬਸ ਆ ਗਿਆ ਵੀਡੀਓ ਮੇ। ਬਾਈ ਕਹਿੰਦਾ ਵਾਇਰਲ ਕਰ ਦਿਓ ਭਾਈ ਮੈਨੂੰ। ਤੇ ਇਸ ਤਰ੍ਹਾਂ ਦੇ ਇੱਥੇ ਬੱਚਿਆਂ ਵਾਲੇ ਝੂਲੇ ਨੇ, ਦੇਖ ਸਕਦੇ ਹੋ ਤੁਸੀਂ, ਬਹੁਤ ਵੱਡੇ ਵੱਡੇ ਝੂਲੇ ਇਸ carnival ਦੇ ਵਿੱਚ ਹੈਗੇ ਨੇ। ਆਪਾਂ ਤੁਹਾਨੂੰ ਸਾਰੇ ਝੂਲੇ ਦਿਖਾਤੇ ਤੇ ਹੁਣ ਆਪਾਂ ਇੱਧਰ ਚੱਲਦੇ ਹਾਂ। ਸਾਹਮਣੇ ਕਾਫੀ ਸਾਰਾ ਬਾਜ਼ਾਰ ਜਿਹੜਾ ਲੱਗਿਆ ਹੋਇਆ, ਬਹੁਤ ਸਾਰੀਆਂ ਚੀਜ਼ਾਂ ਨੇ ਇੱਥੇ, ਦੁਕਾਨਾਂ ਨੇ। ਤੇ ਆ ਇੱਕ ਛੋਟੀ ਜਿਹੀ ਜੀਪ ਵੀ ਹੈ, ਇਹਦੇ 'ਤੇ ਵੀ ਛੋਟੇ ਬੱਚੇ ਰਾਈਡ ਲੈ ਸਕਦੇ ਨੇ। ਇੱਧਰ ਆਪਾਂ ਹੁਣ ਆਹ ਦੁਕਾਨਾਂ 'ਤੇ ਚੱਲਦੇ ਹਾਂ, ਜਿਵੇਂ ਸਾਹਮਣੇ ਪੰਜਾਬੀ ਜੁੱਤੀਆਂ ਲੱਗੀਆਂ ਹੋਈਆਂ ਨੇ ਹੈ ਨਾ, ਬਹੁਤ ਸਾਰੀਆਂ ਹੋਰ ਜੁੱਤੀਆਂ। ਅਤੇ ਆਪਾਂ ਨੂੰ ਵੋਇਸ ਓਵਰ ਕਰਨੀ ਪੈਂਦੀ ਹੈ ਕਿਉਂਕਿ ਵਿੱਚ ਮਤਲਬ ਮਿਊਜ਼ਿਕ ਚੱਲ ਰਿਹਾ, ਪਿੱਛੇ ਗਾਣੇ ਚੱਲ ਰਹੇ ਨੇ, ਫਿਰ ਉਹਦੇ ਕਰਕੇ ਕਾਪੀਰਾਈਟ ਜਿਹੜਾ ਵੀਡੀਓ 'ਤੇ ਆ ਜਾਂਦਾ। ਅਤੇ ਚੱਲਦੇ ਹਾਂ ਹੁਣ ਆਪਾਂ ਸਾਰੀ ਮਾਰਕੀਟ ਦੇਖਦੇ ਹਾਂ। ਝੂਲੇ ਵਾਲਾ ਜਿਹੜਾ ਪਾਸਾ ਸੀ ਸਾਰਾ ਆਪਾਂ ਉਹ ਦੇਖ ਲਿਆ। ਆਹ ਦੇਖੋ ਇੱਥੇ ਬਹੁਤ ਸਾਰੀਆਂ ਜੁੱਤੀਆਂ ਜਿਹੜੀਆਂ ਡਿਸਪਲੇ ਕੀਤੀਆਂ ਹੋਈਆਂ ਨੇ। ਲਓ ਜੀ, ਸੋਹਣੀਆਂ ਸੋਹਣੀਆਂ ਜੁੱਤੀਆਂ, ਪੰਜਾਬੀ ਜੁੱਤੀਆਂ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਇੱਥੇ ਦੁਕਾਨਾਂ ਨੇ, ਜਵੈਲਰੀ ਵਾਲੀਆਂ ਹੋ ਗਈਆਂ ਹੈ ਨਾ, ਉਹ ਸਾਰੀਆਂ ਆਪਾਂ ਤੁਹਾਨੂੰ ਦਿਖਾਵਾਂਗੇ। ਇੱਥੇ ਵੀ ਦੇਖ ਸਕਦੇ ਹੋ ਡਿਸਪਲੇ ਕੀਤੀਆਂ ਹੋਈਆਂ ਜੁੱਤੀਆਂ, ਸੋਹਣੇ ਸੋਹਣੇ ਕਲਰ, ਡਿਫਰੈਂਟ ਡਿਫਰੈਂਟ। ਅਤੇ ਇਸ ਤਰ੍ਹਾਂ ਦਾ ਬਹੁਤ ਸਾਰਾ ਸਮਾਨ ਇਸ carnival ਦੇ ਵਿੱਚ ਜਿਹੜਾ ਮਿਲ ਜੂਗਾ। ਅਤੇ ਇੱਧਰ ਆ ਵੀਹ ਵੀਹ ਰੁਪਈਆਂ ਦੀ ਸੇਲ ਆ ਜਿਹੜੀ ਲੱਗੀ ਹੋਈ ਆ। ਕਾਫੀ ਸਾਰਾ ਸਮਾਨ ਇੱਥੇ ਕੁੜੀਆਂ ਵਾਲਾ, ਗੁੱਤ ਬਟਨ ਹੋ ਗਏ ਜਿਵੇਂ ਹੈ ਨਾ, ਸਾਰਾ ਕੁੜੀਆਂ ਵਾਲੀ ਸਮਾਨ ਆ, ਵੀਹ ਵੀਹ ਰੁਪਈਏ ਸੇਲ। ਅਤੇ ਆ ਇੱਧਰ ਕੁਛ ਉੱਪਰ ਹੋਰ ਜਵੈਲਰੀ, ਝੁਮਕੇ ਵਗੈਰਾ ਹੈ ਨਾ, ਐਵੇਂ ਦਾ ਸਾਰਾ ਕੁਛ। ਅਤੇ ਆਹ ਛੋਟੇ ਬੱਚਿਆਂ ਦੇ ਲਈ ਕਾਫੀ ਸਾਰਾ, ਅਤੇ ਖਿਡੌਣੇ ਵਾਲੀਆਂ ਦੁਕਾਨਾਂ ਵੀ ਬਹੁਤ ਸਾਰੀਆਂ ਹੈਗੀਆਂ ਨੇ ਇੱਥੇ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਅਤੇ ਇਹ ਜਿਹੜੀ ਵੀਹ ਵੀਹ ਰੁਪਏ ਵਾਲੀ ਸੇਲ ਹੈ, ਬਹੁਤ ਕੁਛ ਹੈ ਇੱਥੇ, ਦੇਖ ਸਕਦੇ ਹੋ ਤੁਸੀਂ। ਆਹ ਸਾਰਾ ਰਿੰਗਸ ਵਗੈਰਾ ਆ ਗਈਆਂ ਜਵੈਲਰੀ ਦੇ ਨਾਲ ਸਾਰਾ ਰਿਲੇਟਡ ਹੈ ਨਾ, ਕੰਨਾਂ 'ਚ ਪਾਉਣ ਵਾਲੇ ਬਹੁਤ ਸੋਹਣੇ ਸੋਹਣੇ ਨੇ। ਕੁੜੀਆਂ ਵਾਲਾ ਸਮਾਨ ਬਹੁਤ ਆ ਜ਼ਿਆਦਾ ਆ ਇੱਥੇ ਇਸ carnival ਦੇ ਵਿੱਚ ਆ, ਤੁਸੀਂ ਦੇਖ ਸਕਦੇ ਹੋ ਜਿਵੇਂ ਹੈ ਨਾ, ਇਹ carnival ਦੇ ਵਿੱਚੋਂ ਤੁਸੀਂ ਖਰੀਦ ਸਕਦੇ ਹੋ। ਅਤੇ ਆ ਕੁਛ ਖਾਣ ਪੀਣ ਵਾਲਾ ਸਮਾਨ ਵੀ ਹੈਗਾ, ਜਿਵੇਂ ਆ ਪਾਪੜ ਪਏ ਨੇ ਪੈਕਟਾਂ ਦੇ ਵਿੱਚ, ਅਤੇ ਐਵੇਂ ਦੀਆਂ ਸਟੋਲਾਂ ਵੀ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇ। ਅਤੇ ਇੱਧਰ ਅੱਗੇ ਚੱਲਦੇ ਹਾਂ, ਅੱਗਿਓਂ ਸਾਰਾ ਦੇਖਦੇ ਹਾਂ ਆਪਾਂ ਜਾ ਕੇ। ਆਹ ਕੁਛ ਘਰਾਂ ਦੀ ਵਰਤੋਂ ਵਾਲਾ ਸਮਾਨ ਆ ਗਿਆ, ਬਾਕਸ, ਬੋਟਲ ਹੈ ਨਾ। ਅਤੇ ਆਹ ਆ ਗਏ ਖਿਡੌਣੇ ਇੱਥੇ, ਟੈਡੀ ਬੀਅਰ, ਐਵੇਂ ਦਾ ਸਾਰਾ ਕੁਛ ਆ। ਗੱਡੀਆਂ ਛੋਟੇ ਬੱਚਿਆਂ ਵਾਲੀਆਂ, ਸਾਰੇ ਖਿਡੌਣੇ ਖਿਡੌਣੇ ਨੇ ਇੱਥੇ ਲੱਗੇ ਹੋਏ ਆ ਸ਼ੋਪ 'ਤੇ ਉੱਪਰ, ਦੇਖ ਸਕਦੇ ਹੋ ਤੁਸੀਂ। ਅਤੇ ਇੱਥੇ ਬਹੁਤ ਸਾਰਾ ਛੋਟੇ ਬੱਚਿਆਂ ਵਾਲਾ ਸਮਾਨ ਆ, ਟੈਡੀ ਬੀਅਰ ਤੁਸੀਂ ਦੇਖ ਸਕਦੇ ਹੋ ਹੈ ਨਾ, ਛੋਟੇ ਛੋਟੇ ਪਏ ਨੇ ਆ, ਕੁਛ ਪਿੱਲੋ, ਕਾਫੀ ਡੈਕੋਰੇਸ਼ਨ ਵਾਲਾ ਸਮਾਨ, ਐਵੇਂ ਦੀਆਂ ਕਾਫੀ ਸਾਰੀਆਂ ਚੀਜ਼ਾਂ ਨੇ। ਬਾਕੀ ਬਹੁਤ ਵੱਡੀ ਸਟਾਲ ਹੈ, ਇਹ ਵੀ ਬਹੁਤ ਵੱਡੀ ਦੁਕਾਨ ਆ। ਦੇਖੋ ਜਿਵੇਂ ਛੋਟਾ ਜਿਹਾ ਬੱਚਾ ਹੈ ਨਾ, ਲੈ ਰਹੇ ਨੇ ਛੋਟੇ ਛੋਟੇ ਬੱਚੇ ਟੈਡੀ ਬੀਅਰ। ਆਹ ਕੁਛ ਪਾਂਡਾ ਪਏ ਨੇ ਹੈ ਨਾ, ਐਵੇਂ ਦੇ ਸਾਰੇ ਟੈਡੀ ਬੀਅਰ ਨੇ। ਦੇਖੋ ਤੁਸੀਂ, ਕਾਫੀ ਕਲਰਫੁੱਲ ਨੇ, ਬਹੁਤ ਸੋਹਣੇ ਸੋਹਣੇ ਲੱਗ ਰਹੇ ਨੇ ਵੀਡੀਓ ਦੇ ਵਿੱਚ, ਕਿਉਂਕਿ ਸਟਾਲ 'ਤੇ ਲਾਈਟਾਂ ਚੱਲ ਰਹੀਆਂ ਨੇ ਨਾ, ਤਾਂ ਉਹਦੇ ਕਰਕੇ ਬਹੁਤ ਖੂਬਸੂਰਤ ਲੱਗ ਰਹੇ ਨੇ। ਅਤੇ ਆਹ ਖਿਡੌਣੇ ਆ ਗਏ ਬੱਚਿਆਂ ਵਾਲੇ ਸਾਰੇ, ਕੁਛ ਗੇਮਸ ਛੋਟੇ ਬੱਚਿਆਂ ਵਾਲੀਆਂ, ਗੱਡੀਆਂ, ਕਾਰਾਂ, ਐਵੇਂ ਦਾ ਸਾਰਾ ਕੁਛ ਦੇਖ ਸਕਦੇ ਹੋ ਤੁਸੀਂ। ਉੱਪਰ ਵੀ ਕਾਫੀ ਸਾਰਾ ਸਮਾਨ ਆ ਜਿਹੜਾ ਡਿਸਪਲੇ ਕੀਤਾ ਹੋਇਆ। ਅਤੇ ਅੱਗੇ ਚੱਲਦੇ ਹਾਂ ਦੂਸਰੇ ਵਾਲੀ ਸਾਈਡ, ਬਹੁਤ ਸਾਰੇ ਟੈਡੀ ਬੀਅਰ ਨੇ, ਉਹ ਵੀ ਆਪਾਂ ਦੇਖਦੇ ਹਾਂ ਜਾ ਕੇ। ਦੇਖੋ ਤੁਸੀਂ ਕਿੰਨੇ ਸਾਰੇ ਟੈਡੀ ਬੀਅਰ ਨੇ ਇੱਥੇ, ਔਰ ਡੌਗੀ ਵਾਲੇ ਟੈਡੀ ਬੀਅਰ ਹੋ ਗਏ ਹੈ ਨਾ, ਹਰੇਕ ਤਰੀਕੇ ਦੇ ਟੈਡੀ ਬੀਅਰ ਨੇ ਇੱਥੇ carnival ਦੇ ਵਿੱਚ। ਬਾਕੀ ਐਵੇਂ ਦੀਆਂ ਬਹੁਤ ਸਾਰੀਆਂ ਸਟਾਲਸ ਨੇ ਅਤੇ ਉੱਧਰ ਦੂਸਰੀ ਸਾਈਡ ਖਾਣ ਪੀਣ ਵਾਲੀਆਂ ਵੀ ਨੇ, ਉਹ ਵੀ ਦਿਖਾਵਾਂਗੇ। ਆਹ ਦੇਖੋ ਤੁਸੀਂ ਕਿੰਨੇ ਕਲਰਫੁੱਲ, ਪਿੰਕ, ਗਰੀਨ, ਬਹੁਤ ਸਾਰੀਆਂ ਆਪਸ਼ਨਸ ਨੇ। ਅਤੇ ਇੱਥੋਂ ਆਪਾਂ ਅੱਗੇ ਚੱਲਦੇ ਹਾਂ, ਇਹ ਸਾਰਾ ਆਪਾਂ ਦੇਖ ਲਿਆ। ਬਾਕੀ ਆ ਕੁਛ ਉੱਪਰ ਖਿਡੌਣੇ ਵੀ ਜਿਹੜੇ ਬੱਚਿਆਂ ਵਾਲੇ ਲਾਏ ਹੋਏ ਨੇ। ਅਤੇ ਅੱਗੇ ਵਾਲੇ ਪਾਸੇ ਸਾਹਮਣੇ ਕੁਛ ਆ ਫੋਨਾਂ ਦੀ ਅਸੈਸਰੀ ਵਾਲੀ ਦੁਕਾਨ ਵੀ ਜਿਹੜੀ ਹੈਗੀ ਆ, ਫੋਨਾਂ ਦੇ ਕਵਰ, ਗਲਾਸ ਹੈ ਨਾ, ਦੇਖ ਸਕਦੇ ਹੋ ਬਹੁਤ ਸਾਰੇ ਕਵਰ ਪਏ ਨੇ ਇੱਥੇ ਫੋਨਾਂ ਦੇ, ਸਾਹਮਣੇ ਡਿਸਪਲੇ ਕੀਤੇ ਹੋਏ ਨੇ। ਇਹ ਸਟਾਲ ਵੀ ਤੁਹਾਨੂੰ ਇੱਥੇ carnival ਦੇ ਵਿੱਚ ਜਿਹੜੀ ਮਿਲ ਜੂਗੀ, ਦੇਖ ਸਕਦੇ ਹੋ ਤੁਸੀਂ। ਅਤੇ ਇੱਧਰ ਕੁਛ ਆਹ ਪਰਸ ਆ ਗਏ ਹੈ ਨਾ ਕੁੜੀਆਂ ਵਾਲੇ, ਬਹੁਤ ਸੋਹਣੇ ਸੋਹਣੇ ਪਰਸ ਨੇ, ਕਾਫੀ ਅਲੱਗ ਅਲੱਗ ਤਰੀਕੇ ਦੇ ਕਲਰ, ਕਿਸੇ ਦਾ ਗਰੀਨ ਕਲਰ, ਬਲੈਕ ਕਲਰ, ਬਹੁਤ ਸਾਰੇ ਬੈਗ ਹੀ ਬੈਗ ਨੇ ਇੱਥੇ। ਅਤੇ ਆ ਇੱਧਰ ਤੁਸੀਂ ਦੇਖ ਸਕਦੇ ਹੋ ਸਾਰੀਆਂ ਸਟਾਲਾਂ ਲੱਗੀਆਂ ਹੋਈਆਂ ਨੇ, ਡਿਫਰੈਂਟ ਡਿਫਰੈਂਟ ਸਟਾਲ। ਅਤੇ ਇੱਧਰ ਕੁਛ ਐਨਕਾਂ ਆ ਗਈਆਂ ਹੈ ਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ। ਲਓ ਜੀ, ਐਵੇਂ ਦਾ ਬਹੁਤ ਸਾਰਾ ਸਮਾਨ ਇਹ carnival ਦੇ ਵਿੱਚੋਂ ਜਿਹੜਾ ਮਿਲ ਜੂਗਾ। ਅਤੇ ਅੱਗੇਲੇ ਵਾਲੇ ਪਾਸੇ ਵੀ ਕੁਛ ਦੁਕਾਨਾਂ ਜਿਹੜੀਆਂ ਆ ਗਈਆਂ, ਇਹ ਵੀ ਵੀਹ ਵੀਹ ਰੁਪਿਆਂ ਦੀ ਸੇਲ ਹੈ। ਜ਼ਿਆਦਾਤਰ ਇੱਥੇ carnival ਦੇ ਵਿੱਚ ਵੀਹ ਵੀਹ ਰੁਪਿਆਂ ਵਾਲੀ ਸੇਲ ਹੈ ਜਿਹੜੀ ਲੱਗੀ ਹੋਈ ਹੈ। ਆਹ ਕੁਛ ਸਾਰਾ ਕੁੜੀਆਂ ਵਾਲਾ ਸਮਾਨ, ਗੁੱਤ ਵਾਟਣ ਹੋ ਗਏ ਹੈ ਨਾ, ਐਵੇਂ ਦੀਆਂ ਚੀਜ਼ਾਂ, ਆਹ ਛੱਲੇ ਵਗੈਰਾ। ਲਓ ਜੀ, ਅਤੇ ਇੱਧਰ ਆਹ ਸ਼ੋਪ 'ਤੇ ਆਪਾਂ ਆਏ ਹਾਂ, ਇੱਥੇ ਬਹੁਤ ਸਾਰੇ ਖਿਡੌਣੇ ਨੇ ਛੋਟੇ ਬੱਚਿਆਂ ਵਾਲੇ, ਛੋਟੀਆਂ ਛੋਟੀਆਂ ਗੱਡੀਆਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਐਵੇਂ ਦਾ ਬਹੁਤ ਸਾਰਾ ਸਮਾਨ ਇੱਥੋਂ ਤੁਹਾਨੂੰ carnival ਦੇ ਵਿੱਚੋਂ ਮਿਲ ਜੂਗਾ। ਅਤੇ ਇੱਧਰ ਨਾਲੇ ਵਾਲੇ ਪਾਸੇ ਆਹ ਹੋਰ ਸਟਾਲ ਲੱਗੀ ਹੋਈ ਹੈ ਜਿਹੜੀ, ਇੱਥੇ ਕਾਫੀ ਸਾਰਾ ਸਮਾਨ ਆ, ਜਿਵੇਂ ਚੂੜੀਆਂ ਪਾਉਣ ਵਾਲੀਆਂ ਹੋ ਗਈਆਂ ਹੈ ਨਾ, ਅਤੇ ਕੰਨਾਂ ਦੇ ਵਿੱਚ ਪਾਉਣ ਵਾਲੇ। ਇੱਥੇ ਜ਼ਿਆਦਾ ਸਮਾਨ ਜਵੈਲਰੀ ਦੇ ਨਾਲ ਰਿਲੇਟਡ ਹੈ।
ਅਤੇ ਇੱਧਰਲੀ ਵਾਲੀ ਸਾਈਡ ਸਾਰੀਆਂ ਖਾਣ ਪੀਣ ਵਾਲੀਆਂ ਸਟਾਲਸ ਨੇ, ਕਾਫੀ ਕੁਛ ਇੱਥੇ ਮਿਲਦਾ ਖਾਣ ਨੂੰ ਆ, ਜਿਵੇਂ ਇੱਥੇ ਕੋਲਡ ਡਰਿੰਕ ਵਗੈਰਾ ਹੋ ਗਏ ਹੈ ਨਾ, ਐਵੇਂ ਦਾ ਸਾਰਾ ਕੁਛ। ਅਤੇ ਅਗਲੇ ਵਾਲੇ ਪਾਸੇ ਵੀ ਕਾਫੀ ਸਾਰੀਆਂ ਸਟਾਲਸ ਨੇ ਇੱਥੇ, ਜਿਵੇਂ ਗੋਲ ਗੱਪੇ ਵਾਲੀ ਹੋ ਗਈ ਹੈ ਨਾ, ਪੀਜ਼ੇ ਵਾਲੀ ਹੋ ਗਈ, ਸਾਰਾ ਮਤਲਬ ਫਾਸਟ ਫੂਡ ਆ ਜਿਹੜਾ ਇੱਥੋਂ ਖਾਣ ਪੀਣ ਦੇ ਲਈ ਮਿਲਦਾ, ਨਿਊਡਲਸ, ਮੈਗੀ, ਬਹੁਤ ਸਾਰੀਆਂ ਸਟਾਲਸ ਨੇ ਲੱਗੀਆਂ ਹੋਈਆਂ, ਤੁਸੀਂ ਦੇਖ ਸਕਦੇ ਹੋ। ਲਓ ਜੀ, ਆ ਜਿਵੇਂ ਇੱਥੇ ਪਕੌੜੇ ਪਏ ਨੇ ਹੈ ਨਾ ਬਣਾਏ। ਅਤੇ ਇੱਧਰ ਵੀ ਆ ਜਿਵੇਂ ਬਾਈ ਨੇ ਬੇਲਪੂਰੀ ਵਾਲੀ ਸਟਾਲ ਲਾਈ ਹੋਈ ਆ, ਅਤੇ ਸਾਹਮਣੇ ਵਾਲੇ ਪਾਸੇ ਵੀ ਕੁਛ ਕੁ ਦੁਕਾਨਾਂ ਹੈਗੀਆਂ ਨੇ ਜਿਹੜੀਆਂ, ਇੱਥੇ ਵੀ ਕਾਫੀ ਸਾਰਾ ਸਮਾਨ ਆ ਜਿਹੜਾ, ਅਤੇ ਦੇਖੋ ਤੁਸੀਂ ਡਿਸਪਲੇ ਜਿਹੜਾ ਕੀਤਾ ਹੋਇਆ। ਅਤੇ ਆ ਕੰਨਾਂ ਦੇ ਵਿੱਚ ਪਾਉਣ ਵਾਲੇ ਹੈ ਨਾ, ਕੁੜੀਆਂ ਵਾਲਾ ਸਮਾਨ ਕਾਫੀ ਜ਼ਿਆਦਾ ਇਸ carnival ਦੇ ਵਿੱਚ। ਅਤੇ ਵੀਹ ਵੀਹ ਰੁਪਏ ਸੇਲ ਵੀ ਜਿਹੜੀ ਇਹਨਾਂ ਨੇ ਲਿਖ ਕੇ ਮਤਲਬ ਇੱਥੇ ਦੱਸਿਆ ਹੋਇਆ। ਅਤੇ ਆਹ ਵੀ ਕਾਫੀ ਸੋਹਣੀਆਂ ਸੋਹਣੀਆਂ ਐਂਟੀਕ ਚੀਜ਼ਾਂ ਜਿਹੜੀਆਂ ਬਣੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਨੇ। ਅਤੇ ਇਸ ਤਰ੍ਹਾਂ ਦੀਆਂ ਗੇਮਸ ਵੀ ਹੈਗੀਆਂ ਨੇ ਇਸ ਮੇਲੇ ਦੇ ਵਿੱਚ। ਅਤੇ ਆਹ ਜਿਵੇਂ ਗੰਨਾਂ ਪਈਆਂ ਨੇ ਹੈ ਨਾ, ਸਾਹਮਣੇ ਜਿਹੜੇ ਕੰਧ 'ਤੇ ਬੈਲੂਨ ਲਾਏ ਹੋਏ ਨੇ, ਇਹ ਇਹਨਾਂ ਨਾਲ ਭੰਨਣੇ ਨੇ ਸ਼ਾਟ ਮਾਰ ਕੇ। ਅਤੇ ਐ ਐਵੇਂ ਦਾ ਬਹੁਤ ਕੁਛ ਹੈਗਾ ਇਸ carnival ਦੇ ਵਿੱਚ ਇੰਜੋਏ ਦੇ ਲਈ। ਅਤੇ ਇੱਧਰ ਆ ਝੂਲੇ ਜਿਹੜੇ ਚੱਲ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਬਾਕੀ ਰਾਤ ਨੂੰ ਇਹ ਕੁਛ ਐਵੇਂ ਦਾ ਲੱਗਦਾ ਇਹ carnival, ਕਿਉਂਕਿ ਲਾਈਟਾਂ ਜਿਹੜੀਆਂ ਸਾਰੇ ਝੂਲਿਆਂ 'ਤੇ ਚੱਲ ਪਈਆਂ, ਬਹੁਤ ਸੋਹਣਾ ਵਿਊ ਆ ਰਿਹਾ ਆਲੇ ਦੁਆਲੇ ਦਾ। ਅਤੇ ਇੱਧਰ ਆ ਛੋਟੇ ਬੱਚਿਆਂ ਵਾਲੇ ਆ ਗਏ ਝੂਲੇ। ਤੇ ਦੇਖੋ ਛੋਟੇ ਛੋਟੇ ਬੱਚੇ ਜਿਹੜਾ ਇੰਜੋਏ ਕਰ ਰਹੇ ਨੇ ਬਹੁਤ। ਛੋਟੇ ਬੱਚਿਆਂ ਦੇ ਲਈ ਬਹੁਤ ਵਧੀਆ ਇਹ carnival, ਕਿਉਂਕਿ ਜਿਵੇਂ ਹੁਣ ਜੂਨ ਦੀਆਂ ਛੁੱਟੀਆਂ ਨੇ ਹੈ ਨਾ, ਜੂਨ ਦੀਆਂ ਛੁੱਟੀਆਂ ਦੇ ਵਿੱਚ ਬੱਚਿਆਂ ਦੇ ਲਈ ਬਹੁਤ ਵਧੀਆ ਇਹ ਤੋਹਫਾ ਇੱਕ ਲੁਧਿਆਣੇ ਦੇ ਵਿੱਚ।
ਉਧਰ ਊਂਠ ਆ ਜਿਹੜਾ ਜਾ ਰਿਹਾ ਨਾ, ਇਸ ਤਰ੍ਹਾਂ ਤੁਸੀਂ ਊਂਠ ਦੀ ਇੱਥੇ ਰਾਈਡ ਵੀ ਲੈ ਸਕਦੇ ਹੋ। ਲਓ ਜੀ, ਇਹ ਸਾਰੇ ਮੇਲੇ ਦੇ ਵਿੱਚ ਗੇੜਾ ਕਢਵਾਉਂਦੇ ਹੁੰਦੇ ਨੇ। ਜਿਵੇਂ ਇੱਥੋਂ ਇਹਨਾਂ ਨੇ ਸਟਾਰਟ ਕੀਤਾ ਤਾਂ ਆਲੇ ਦੁਆਲੇ ਤੋਂ ਦੀ ਸਾਰਾ ਇਹ ਚੱਕਰ ਲਵਾਉਣਗੇ। ਪਹਿਲਾਂ ਜਦੋਂ ਆਪਾਂ ਕਿਸ਼ਤੀ ਦਿਖਾਈ ਸੀ ਤੁਹਾਨੂੰ ਤਾਂ ਇਹ ਕਿਸ਼ਤੀ ਖੜ੍ਹੀ ਸੀ ਅਤੇ ਇਹ ਕਿਸ਼ਤੀ ਵਾਲਾ ਝੂਲਾ ਵੀ ਹੁਣ ਚੱਲ ਪਿਆ। ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਵਿਊ ਬਣਦਾ ਕਿਉਂਕਿ ਲਾਈਟਾਂ ਚੱਲ ਪਈਆਂ, ਹਨੇਰਾ ਹੋ ਗਿਆ ਸਾਰੇ carnival ਦਾ। ਬਾਕੀ carnival ਦੇ ਵਿੱਚ ਆਹ ਸਮੇਂ ਜਿਹੜਾ ਪੂਰਾ ਇਕੱਠ ਹੋ ਜਾਂਦਾ, ਸ਼ਾਮ ਦੇ ਟਾਈਮ ਪੂਰਾ ਜਿਹੜਾ ਇਹ ਮੇਲਾ ਭਰ ਜਾਂਦਾ। ਇਸ ਤਰ੍ਹਾਂ ਇੱਥੇ ਊਂਠ ਦੀ ਜਿਹੜੀ ਰਾਈਡ ਵੀ ਲੈ ਸਕਦੇ ਹੋ। ਆ ਛੋਟੇ ਛੋਟੇ ਬੱਚੇ ਦੇਖੋ ਗੇੜਾ ਲੈ ਕੇ ਆਏ ਨੇ ਊਂਠ ਤੇ। ਮੇਲੇ ਦੇ ਵਿੱਚ ਜਿਹੜੀ ਰੌਣਕ ਪੂਰੀ ਵੱਧ ਗਈ, ਤੁਸੀਂ ਦੇਖ ਸਕਦੇ ਹੋ ਬਹੁਤ ਸਾਰੀ ਰੌਣਕ ਹੈ ਇੱਥੇ ਮੇਲੇ ਤੇ, ਸਾਰੇ ਝੂਲਿਆਂ ਤੇ, ਖਾਣ ਪੀਣ ਵਾਲਿਆਂ ਤੇ, ਸਟਾਲਾਂ ਤੇ ਹਨਾ। ਸ਼ਾਮ ਦੇ ਟਾਈਮ ਇਹ ਪੂਰਾ ਮੇਲਾ ਭਖ ਜਾਂਦਾ ਹੈ। ਜਿਵੇਂ ਆਪਾਂ ਤੁਹਾਨੂੰ ਸਾਰਾ ਦਿਖਾਇਆ ਹੀ ਆ carnival ਹਨਾ, ਇੱਥੇ ਖਾਣ ਪੀਣ ਵਾਲੀਆਂ ਚੀਜ਼ਾਂ, ਝੂਲੇ, ਹਰੇਕ ਤਰੀਕੇ ਦੀ ਚੀਜ਼ ਹੈ ਜਿਹੜੀ ਆਪਾਂ ਨੂੰ ਮਿਲ ਜੂਗੀ। ਆ ਜਿਵੇਂ ਸਟਾਲਾਂ ਲੱਗੀਆਂ ਹੋਈਆਂ ਨੇ ਹਨਾ, ਆਹ ਟ੍ਰੇਨ ਚੱਲ ਰਹੀ ਹੈ ਜਿਵੇਂ।
ਮੇਲੇ ਦੇ ਵਿੱਚ ਮੈਜਿਕ ਸ਼ੋਅ ਵੀ ਜਿਹੜਾ ਹੈਗਾ ਅਤੇ ਇਹਦੀ ਵੀ ਟਿਕਟ ਲੱਗਦੀ ਆ। ਟਿਕਟ ਲੈ ਕੇ ਆਪਾਂ ਇਹਦੇ ਅੰਦਰ ਜਿਹੜੀ ਐਂਟਰੀ ਲੈ ਸਕਦੇ ਹਾਂ। ਆਹ ਇਹਦਾ ਮੇਨ ਜਿਹੜੀ ਐਂਟਰੈਂਸ ਬਣੀ ਹੋਈ ਹੈ, ਇਹ carnival ਦੇ ਵਿੱਚ ਆ, ਝੂਲਿਆਂ ਦੇ ਕੋਲੇ। ਦੇਖ ਸਕਦੇ ਹੋ ਤੁਸੀਂ, ਆਹ ਕੁਛ ਤਸਵੀਰਾਂ ਜਿਹੜੀਆਂ ਲਾਈਆਂ ਹੋਈਆਂ ਨੇ। ਅਤੇ ਆਹ ਸਾਈਡ ਤੋਂ ਰਾਤ ਨੂੰ ਕੁਛ carnival ਦਾ ਐਵੇਂ ਦਾ ਵਿਊ ਆਉਂਦਾ ਸਾਰਾ, ਤੁਸੀਂ ਦੇਖ ਸਕਦੇ ਹੋ। ਚੰਡੋਲ ਜਿਹੜਾ ਚੱਲ ਰਿਹਾ, ਬਹੁਤ ਸੋਹਣਾ ਵਿਊ ਬਣਦਾ ਇੱਥੋਂ, ਕਿਉਂਕਿ ਚੰਡੋਲ 'ਤੇ ਜਿਹੜੀਆਂ ਲਾਈਟਾਂ ਲੱਗੀਆਂ ਹੋਈਆਂ ਨੇ, ਬਾਕੀ ਸਾਰੇ ਝੂਲੇ ਚੱਲ ਰਹੇ ਨੇ।
ਲਓ ਜੀ, ਆਹ ਟ੍ਰੇਨ ਵੀ ਜਿਹੜੀ ਚੱਲ ਗਈ, ਦੇਖ ਸਕਦੇ ਹੋ ਤੁਸੀਂ। ਤੇ ਹੁਣ ਕੁਛ ਹਨੇਰੇ ਦੇ ਵਿੱਚ ਇਸ ਤਰ੍ਹਾਂ ਦਾ ਲੱਗਦਾ ਇਹ ਜਿਹੜਾ ਦੁਬਈ ਥੀਮ ਵਾਲਾ carnival ਆ।
ਹੁਣ ਆਪਾਂ ਆ ਗਏ ਜਿਹੜੀ ਸਾਈਡ ਬੁਰਜ ਖਲੀਫਾ ਬਣਿਆ ਹੋਇਆ। ਰਾਤ ਨੂੰ ਇਹਦਾ ਵਿਊ ਬਹੁਤ ਸੋਹਣਾ ਆਉਂਦਾ, ਤੁਸੀਂ ਦੇਖ ਸਕਦੇ ਹੋ। ਜਦੋਂ ਆਪਾਂ ਮੇਲੇ ਦੇ ਵਿੱਚ ਐਂਟਰੀ ਕੀਤੀ ਸੀ, ਉਦੋਂ ਲਾਈਟਾਂ ਔਨ ਨਹੀਂ ਸੀਗੀਆਂ, ਬਾਕੀ ਕੁਛ ਦਿਨ ਸੀਗਾ।
ਆਹ ਸਾਰੀਆਂ ਦੁਬਈ ਵਾਲੀਆਂ ਜਿਹੜੀਆਂ ਚੀਜ਼ਾਂ ਨੇ, ਜਿਵੇਂ ਕਿ ਬੁਰਜ ਖਲੀਫਾ ਹੋ ਗਿਆ, ਹਨਾ।
ਹੁਣ ਹਨੇਰੇ 'ਚ ਵਿਊ ਦੇਖ ਸਕਦੇ ਹੋ, ਬਹੁਤ ਸੋਹਣਾ ਵਿਊ ਹੈ।
ਲਓ ਜੀ।
ਜਿਹੜੀਆਂ ਸਾਰੀਆਂ ਇਹ ਦੁਬਈ ਵਾਲੀਆਂ ਬਿਲਡਿੰਗਾਂ ਬਣੀਆਂ ਹੋਈਆਂ ਨੇ ਇੱਥੇ, ਜਿਵੇਂ ਕਿ ਬੁਰਜ ਖਲੀਫਾ ਅਤੇ ਆਹ ਜਿਹੜੀ ਬਿਲਡਿੰਗ ਤੁਸੀਂ ਦੇਖ ਰਹੇ ਹੋ। ਬੁਰਜ ਖਲੀਫਾ ਦਾ ਵਿਊ ਦੇਖ ਸਕਦੇ ਹੋ ਹੁਣ ਤੁਸੀਂ। ਆਪਾਂ ਜ਼ੂਮ ਕਰਕੇ ਜਿਹੜਾ ਦਿਖਾਉਂਦੇ ਆ ਤੁਹਾਨੂੰ ਬੁਰਜ ਖਲੀਫਾ ਦਾ ਰਾਤ ਦਾ ਵਿਊ। ਦੇਖੋ ਕਿੰਨਾ ਸੋਹਣਾ ਲੱਗਦਾ, ਜਗਮਗਾਉਂਦਾ।
ਤੇ ਆਹ ਜਿਹੜਾ ਬ੍ਰਿਜ ਆ, ਆਪਾਂ ਇਹਦੇ ਤੋਂ ਮੇਲੇ ਦੇ ਵਿੱਚ ਐਂਟਰ ਹੋ ਕੇ ਆਏ ਸੀਗੇ ਤੇ ਰਾਤ ਨੂੰ ਇਹਦੇ ਤੇ ਵੀ ਸਾਰੇ ਤੇ ਲਾਈਟਾਂ ਜਿਹੜੀਆਂ ਲਾਤੀਆਂ। ਬਾਕੀ ਤੁਸੀਂ ਆਲੇ ਦੁਆਲੇ ਦੇਖ ਸਕਦੇ ਹੋ, ਇੱਥੇ ਫੋਟੋਆਂ ਬਹੁਤ ਸੋਹਣੀਆਂ ਆਉਂਦੀਆਂ ਨੇ ਆਹ ਰਾਤ ਦੇ ਟਾਈਮ 'ਚ, ਕਿਉਂਕਿ ਜਿਵੇਂ ਆਹ ਸਾਰਾ ਲਾਈਟਾਂ ਹੀ ਲਾਈਟਾਂ ਲੱਗੀਆਂ ਹੋਈਆਂ ਨੇ ਆਲੇ ਦੁਆਲੇ। ਇਸ ਮੇਲੇ ਦੇ ਵਿੱਚ, carnival ਦੇ ਵਿੱਚ ਵੈਸ਼ਨੋ ਦੇਵੀ ਦਾ ਮੰਦਿਰ ਵੀ ਜਿਹੜਾ ਬਣਿਆ ਹੋਇਆ। ਆਪਾਂ ਵੀਡੀਓ ਦੇ ਪਿਛਲੇ ਪਾਰਟ ਦੇ ਵਿੱਚ, ਪਿਛਲੀ ਵੀਡੀਓ ਦੇ ਵਿੱਚ ਇਹ ਮੰਦਿਰ ਅੰਦਰੋਂ ਸਾਰਾ ਦਿਖਾਇਆ ਸੀ। ਤੇ ਰਾਤ ਨੂੰ ਇਹ ਮੰਦਿਰ ਕੁਛ ਬਾਹਰੋਂ ਐਵੇਂ ਦਾ ਲੱਗਦਾ, ਸਾਰੇ ਲਾਈਟਾਂ ਲਾਈਟਾਂ ਲੱਗੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਵਿਊ ਆ ਰਿਹਾ ਰਾਤ ਦਾ ਵੈਸ਼ਨੋ ਦੇਵੀ ਦੇ ਮੰਦਿਰ ਦਾ। ਆਪਾਂ carnival ਦੇਖ ਕੇ ਆ ਗਏ ਬਾਹਰ ਤੇ ਬਾਹਰੋਂ ਕੁਛ ਐਵੇਂ ਦਾ ਵਿਊ ਆ carnival ਦਾ, ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਲੱਗਦਾ ਇਹ ਮੇਲਾ। ਤੇ ਇੱਧਰ carnival ਦੇ ਨਾਲ ਹੀ ਜਿਹੜੀ ਸਰਕਸ ਲੱਗੀ ਹੋਈ ਆ, ਇਹਦੀ ਵੀਡੀਓ ਵੀ ਆਪਣੇ ਚੈਨਲ ਤੇ ਆਪਾਂ ਅਪਲੋਡ ਕੀਤੀ ਹੋਈ ਆ, ਉੱਥੋਂ ਤੁਸੀਂ ਜਾ ਕੇ ਦੇਖ ਸਕਦੇ ਹੋ। ਤੇ ਸਰਕਸ ਦੀ ਜਿਹੜੀ ਟਿਕਟ ਵਗੈਰਾ ਉਹ ਸਾਰਾ ਕੁਛ ਆਪਾਂ ਉਹ ਵੀਡੀਓ ਦੇ ਵਿੱਚ ਦੱਸਿਆ ਹੋਇਆ। ਤੇ ਆਹ ਸਾਰਾ ਮੇਲੇ ਦਾ ਬਾਹਰਲਾ ਵਿਊ ਆ। ਹਾਂਜੀ, ਆਪਾਂ carnival ਸਾਰਾ ਦੇਖ ਲਿਆ। ਅੱਜ ਦੀ ਵੀਡੀਓ 'ਚ ਤੁਹਾਨੂੰ ਦੁਬਈ ਥੀਮ carnival ਦਿਖਾਇਆ ਹੈ, ਜਿਹੜਾ ਕਿ ਲੁਧਿਆਣੇ ਦੇ ਵਿੱਚ ਲੱਗਿਆ ਹੋਇਆ। ਇਹਦੀਆਂ ਆਪਾਂ ਦੋ ਵੀਡੀਓਜ਼ ਅਪਲੋਡ ਕੀਤੀਆਂ ਸੀ, ਇੱਕ ਕੱਲ੍ਹ ਤੇ ਅੱਜ ਇਹ ਦੂਸਰਾ ਪਾਰਟ। ਬਾਕੀ ਇਹ ਵੀਡੀਓ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ।